ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਗਬਾਣੀ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ JaspalSandhu। ਤਾਂ ਲਗਾਤਾਰ ਹੜ੍ਹਾਂ ਦੀ ਮਾਰ ਲੋਕ ਝੱਲ ਰਹੇ ਨੇ, ਤਾਂ ਪਰ ਮੀਂਹ ਵੀ ਰੁਕਣ ਦਾ ਨਾਂ ਨਹੀਂ ਲੈ ਰਿਹਾ। ਜਿੱਥੇ ਖੜੇ ਆ ਇਹ ਗਾਲੜੀ ਪਿੰਡ ਹੈ ਔਰ ਇੱਥੇ ਇਹ ਬੰਨ ਬਣਾਇਆ ਜਾ ਰਿਹਾ ਹੈ ਕਿਉਂਕਿ ਇਧਰੋਂ ਧੁੱਸੀ ਟੁੱਟ ਗਈ ਸੀਗੀ। ਰਾਵੀ ਦਾ ਪਾਣੀ ਜਦੋਂ ਮਾਰ ਕਰਦਾ ਹੈ ਤਾਂ ਰਾਵੀ ਦੇ ਪਾਣੀ ਨੇ ਜਦੋਂ ਮਾਰ ਕੀਤੀ ਔਰ ਇਧਰੋਂ ਧੁੱਸੀਆਂ ਟੁੱਟ ਗਈਆਂ, ਜਿੰਨੀਆਂ ਵੀ ਧੁੱਸੀਆਂ ਸੀਗੀਆਂ। ਔਰ ਤੁਹਾਨੂੰ ਦੱਸ ਦਈਏ ਕਿ ਧੁੱਸੀ ਟੁੱਟਣ ਤੋਂ ਬਾਅਦ ਦੇ ਵਿੱਚ ਇੱਧਰ ਜਿੰਨੇ ਛੋਟੇ-ਛੋਟੇ ਪਿੰਡ ਹੈ ਉਹ ਸਾਰੇ ਪਿੰਡ ਜਿਹੜੇ ਆ ਪਾਣੀ ਦੀ ਮਾਰ ਹੇਠ ਆ ਗਏ। ਔਰ ਪਾਣੀ ਅਜੇ ਥੋੜਾ ਨੀਵਾਂ ਹੋਇਆ ਸੀਗਾ, ਪਾਣੀ ਦਾ ਪੱਧਰ ਘਟਿਆ ਸੀ, ਪਰ ਇੰਨੇ ਚਿਰ ਨੂੰ ਫਿਰ ਤੁਹਾਨੂੰ ਦੱਸ ਦਈਏ ਕਿ ਹੁਣ ਮਗਰੋਂ ਤੁਹਾਨੂੰ ਪਤਾ ਹੀ ਆ ਕਿ ਫਲੱਡ ਗੇਟ ਜਿਹੜੇ ਆ ਉਹ ਖੋਲੇ ਗਏ ਆ ਔਰ ਫਲੱਡ ਗੇਟ ਖੋਲਣ ਦੇ ਨਾਲ ਨਾਲ ਹੁਣ ਜੋ ਰਾਵੀ ਦੀ ਸਿਚੁਏਸ਼ਨ ਹੈ ਉਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪਾਣੀ ਜਿਹੜਾ ਆ ਉਹ 5 ਤੋਂ 6-6 ਫੁੱਟ ਤੱਕ ਪਾਣੀ ਚੜ ਚੁੱਕਿਆ ਹੈ ਔਰ ਮੀਂਹ ਵੀ ਲਗਾਤਾਰ ਪੈ ਰਿਹਾ। ਔਰ ਇਹ ਵੀਰ ਜਿਹੜੇ ਆ ਨਾ ਉਹ ਬਿਲਕੁਲ ਨਿਸ਼ਕਾਮ ਸੇਵਾ ਇਹਨਾਂ ਵੀਰਾਂ ਦੀ, ਇਹ ਸਾਰੇ ਵੀਰ ਲੱਗੇ ਹੋਏ ਨੇ ਔਰ ਇਹਦੇ ਵਿੱਚ ਸਹਿਯੋਗ ਗੁਰਦਾਸਪੁਰ ਦੇ ਐਮਐਲਏ ਬਰਿੰਦਰਜੀਤ ਸਿੰਘ ਪਾੜਾ ਹੁਣੀ ਕਰ ਰਹੇ ਆ। ਟਰੱਕ ਦੇ ਟਰੱਕ ਗੜਕੇ ਦੇ ਭਰ ਕੇ ਇੱਥੇ ਜਾਂਦੇ ਜਾ ਰਹੇ ਨੇ, ਪੋਕਲੈਨਾਂ ਲੱਗੀਆਂ ਨੇ ਔਰ ਜੇਸੀਬੀਆਂ ਦੇ ਨਾਲ ਵੀ ਪੱਧਰਾ ਕੀਤਾ ਜਾ ਰਿਹਾ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੱਥੇ ਇਹ ਬੰਨ ਮਾਰ ਲਿਆ ਜਾਵੇ ਔਰ ਹੁਣ ਜਿਹੜਾ ਪਾਣੀ ਆਊਗਾ ਉਹਨੂੰ ਰੋਕ ਲਿਆ ਜਾਵੇ, ਨਹੀਂ ਤਾਂ ਇਹ ਪਾਣੀ ਮਾਰ ਬਹੁਤ ਕਰੂਗਾ। ਇਹ ਗੱਲਬਾਤ ਕਰਦੇ ਇਹਨਾਂ ਵੀਰਾਂ ਦੇ ਨਾਲ ਕਿ ਕੀ ਸਿਚੁਏਸ਼ਨ ਆ, ਕਿੰਨੇ ਦਿਨ ਤੋਂ ਇਹ ਵੀਰ ਜਿਹੜੇ ਆ ਉਹ ਲੱਗੇ ਹੋਏ ਆ। ਤਾਂ ਭਾਜੀ ਕੀ ਨਾਮ ਆ ਆਪਣਾ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਗਦੀਪ ਸਿੰਘ ਆ, ਝੌਰ ਪਿੰਡ ਤੋਂ। ਸਾਡੀ ਟੀਮ ਸਾਹਿਬ ਬਰਿੰਦਰਜੀਤ ਸਿੰਘ ਪਾੜਾ ਜੀ ਦੀ ਟੀਮ ਆ। ਇਹ ਸਾਰੇ ਵੀਰ ਉਹਨਾਂ ਦੀ ਟੀਮ ਦੇ ਹਿੱਸਾ ਨੇ। ਅਸੀਂ 5 ਦਿਨ ਤੋਂ ਤਕਰੀਬਨ ਇਹ ਪਾੜ ਪੂਰ ਰਹੇ ਆ। ਇਹ 500 ਫੁੱਟ ਲੰਮਾ, ਘੱਟੋ ਘੱਟ 30 ਫੁੱਟ ਡੂੰਘਾ ਪਾੜ ਸੀਗਾ, ਜਿਹਦੇ ਵਿੱਚ ਹਜੇ ਤੱਕ 600 ਗੱਡੀ ਪੈ ਚੁੱਕੀ ਹੈ ਟਿੱਪਰ। ਇਹ ਹੁਣ ਫਿਰ ਤੁਸੀਂ ਵੇਖ ਸਕਦੇ ਜੇ ਵੀ ਇੱਥੇ ਫਿਰ ਪਾੜ ਪੈ ਚੁੱਕਿਆ। ਹਾਂਜੀ, ਫਿਰ ਪਾੜ ਪੈ ਚੁੱਕਿਆ ਵਾ। ਉਹਨੂੰ ਪੂਰਨ ਵਾਸਤੇ ਸਵੇਰੇ 8 ਵਜੇ ਫਿਰ ਪੂਰੀ ਟੀਮ ਆ ਗਈ ਆ। ਸਵੇਰੇ 3 ਵਜੇ ਇਹ ਜਾਂਦੇ ਨੇ ਤੇ 6 ਵਜੇ ਫਿਰ ਦੁਬਾਰਾ ਆ ਜਾਂਦੇ ਨੇ। ਇਹ ਬਾਬਾ ਸ਼੍ਰੀ ਚੰਦ ਜੀ ਦਾ ਸਾਹਮਣੇ ਤੁਸੀਂ ਗੁਰਦੁਆਰਾ ਦੇਖ ਰਹੇ ਜੇ ਇੱਧਰਲੀ ਸਾਈਡ ਤੇ। ਇਹ ਬੰਨ ਨੇ ਪੂਰੀ ਮਾਰ ਉਧਰ ਗੁਰਦੁਆਰਾ ਸਾਹਿਬ ਵੱਲ ਨੂੰ ਕੀਤੀ ਹੋਇਆ ਤੇ ਹੋਰ ਪਿੰਡਾਂ ਨੂੰ ਕੀਤੀ ਸੀ। ਇਸ ਕਰਕੇ ਇਸ ਬੰਨ ਦੀ ਸੇਵਾ ਬਰਿੰਦਰਜੀਤ ਸਿੰਘ ਪਾੜਾ ਐਮਐਲਏ ਹਲਕਾ ਗੁਰਦਾਸਪੁਰ ਜੀ ਨੇ ਲਈ ਸੀ।
ਪਰ ਬਾਈ ਤੁਹਾਨੂੰ ਦੱਸ ਦਈਏ ਨਾ ਤੇ ਬਹੁਤ ਕਿਰਪਾ ਹੈ, ਇਹ ਉਹ ਸਮਾਂ ਕਿ ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਕਿਉਂਕਿ ਇਹ ਪੰਜਾਬ ਬਚਾਉਣ ਦੀ ਗੱਲ ਚੱਲ ਰਹੀ ਹੈ, ਬਾਈ ਹੁਣੀ ਲਗਾਤਾਰ ਸੇਵਾ ਕਰ ਰਹੇ ਆ। ਕਿੰਨਾ 600 ਟਰੱਕ ਪੈ ਗਿਆ ਇੱਥੇ, 600 ਟਰੱਕ ਇੱਥੇ ਗਟਕੇ ਦਾ।
ਹਾਂਜੀ, 600।
ਇਹ ਇਕੱਲੀ ਮਿੱਟੀ ਨਹੀਂ ਆ, ਸ਼ਾਰਟ ਆਪਾਂ ਬਾਅਦ ਚ ਕਰਦੇ ਬਈ। ਕੱਲੀ ਮਿੱਟੀ ਨਹੀਂ ਹੈ, ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਇੱਟਾਂ ਜਿਹੜੀਆਂ ਨੇ ਉਹ ਤੋੜ ਕੇ ਤੇ ਜਿਹੜੇ ਰੋੜੇ ਲੈ ਕੇ ਆਏ, ਫਿਰ ਇਹ ਬੰਨ ਰੁਕਿਆ ਹੈ। ਨਹੀਂ ਤਾਂ ਜਿੰਨਾ ਮੀਂਹ ਹੈ, ਜਿੰਨਾ ਇੱਥੋਂ ਦੇ ਹਾਲਾਤ ਮਾੜੇ ਆ, ਹੁਣ ਵੀ ਬਾਰਿਸ਼ ਜਿਹੜੀ ਉਹ ਬਹੁਤ ਤੇਜ਼ ਹੋ ਗਈ ਆ। ਪਰ ਇਹਨਾਂ ਦੇ ਮੈਂ ਜਦੋਂ ਬਾਈ ਆਇਆ ਤਾਂ ਬਾਈ ਕਹਿੰਦਾ ਕੋਈ ਗੱਲ ਨਹੀਂ, ਮਹਾਰਾਜ ਰਾਮਦਾਸ ਦੀ ਕਿਰਪਾ, ਜੇ ਪਹਿਲਾਂ ਕਰ ਰਹੇ ਆ ਤੇ ਹੁਣ ਵੀ ਹੋ ਜਾਊਗਾ। ਔਰ ਬਾਈਆਂ ਨੂੰ ਇੰਨਾ ਕੁ ਵਿਸ਼ਵਾਸ ਹੈ ਨਾ, ਬਾਈ ਕਹਿੰਦਾ ਸੀ ਕਿ ਜਦੋਂ ਅਸੀਂ ਬੰਨ ਬਣਾ ਰਹੇ ਸੀਗੇ ਨਾ, ਤਾਂ ਇਹ ਮਹਾਰਾਜ ਦੇ ਅਗਾੜੀ ਹੱਥ ਜੋੜ ਰਹੇ, ਸਾਰੇ ਕਿਤੇ ਮੀਂਹ ਪੈ ਰਿਹਾ ਸੀ ਪੂਰੇ ਪੰਜਾਬ 'ਚ, ਪਰ ਮਹਾਰਾਜ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ ਇੱਥੇ ਨਾ ਪਾਓ। ਤਾਂ ਇੰਨਾ ਜਿੰਨਾ ਬੰਨ ਬਣਾ ਰਹੇ ਸੀ ਨਾ ਬਾਈ, ਇਹ ਕਹਿੰਦੇ ਕਿ ਇੰਨਾ ਮਹਾਰਾਜ ਨੇ ਮੀਂਹ ਰੋਕਤਾ, ਇੱਥੇ ਮੀਂਹ ਨਹੀਂ ਰੁਕਿਆ, ਕਿਉਂਕਿ ਨਹੀਂ ਤੇ ਇੰਨਾ ਵੱਡਾ ਬੰਨ ਲਾਉਣਾ ਬਹੁਤ ਮੁਸ਼ਕਲ ਹੋ ਜਾਂਦੀ ਹੈ, ਜਿੱਥੇ 600 ਟਿੱਪਰ ਆ ਗੜਕੇ ਦਾ ਪੈ ਗਿਆ, ਘੱਟੋ ਘੱਟ 30 ਫੁੱਟ ਥੱਲੇ ਡੂੰਘਾ ਸੀਗਾ। ਔਰ ਇਹ ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਅਸੀਂ ਦਿਖਾ ਰਹੇ ਹਾਂ। ਬਾਈ, ਕਿੰਨਾ ਕੁ ਵਿਸ਼ਵਾਸ ਆ? ਪਹਿਲਾਂ ਮੈਂ ਤੁਹਾਡੀਆਂ ਗੱਲਾਂ ਸੁਣੀਆਂ, ਤੁਸੀਂ ਕਿਹਾ ਕਿ ਰਾਮਦਾਸ ਦੀ ਬਹੁਤ